ਸਤਿ ਸ਼੍ਰੀ ਅਕਾਲ ਜੀ। Lehk ਵੀਡੀਓ ਵਿੱਚ ਸੰਦੀਪ ਨੇ ਘਰ ਆ ਕੇ ਚੋਰੀ ਚੋਰੀ ਮਾਮਾ ਮਾਮੀ ਨੂੰ ਫੋਨ ਕੀਤਾ ਤੇ ਜਦੋਂ ਉਹ ਮਾਮਾ ਮਾਮੀ ਘਰ ਆਏ ਤਾਂ ਸੰਦੀਪ ਨੇ ਸਾਰਾ ਸੱਚ ਮਾਮਾ ਮਾਮੀ ਨੂੰ ਦੱਸ ਦਿੱਤਾ। ਸੰਦੀਪ ਨੇ ਕਿਹਾ ਆ ਕਿ ਜਦੋਂ ਮੈਂ ਆਪਣੇ ਸਹੁਰਿਆਂ ਤੋਂ ਆਈ ਸੀ ਅੱਠ ਲੱਖ ਰੁਪਈਆ ਲੈ ਕੇ, ਤਾਂ ਮੇਰੀ ਬਹੁਤ ਹੀ ਇੱਜ਼ਤ ਕਰਦੇ ਸੀ। ਹੁਣ ਜਿਵੇਂ ਜਿਵੇਂ ਪੈਸੇ ਖਤਮ ਹੁੰਦੇ ਗਏ ਤੇ ਮੇਰੀ ਕੁੜੀ ਦੀ ਪੜ੍ਹਾਈ ਵੀ ਵੱਧਦੀ ਗਈ, ਇਹਨਾਂ ਨੇ ਮੈਨੂੰ ਖਰਚੇ ਸੁਣਾਉਣੇ ਸ਼ੁਰੂ ਕਰ ਦਿੱਤੇ। ਇਹ ਕਹਿੰਦੇ ਆ ਕਿ ਤੇਰਾ ਅੱਠ ਲੱਖ ਰੁਪਈਆ ਹੁਣ ਖਤਮ ਹੋ ਗਿਆ ਤੇ ਹੁਣ ਮੈਂ ਇਹਨਾਂ ਨੂੰ ਬੋਝ ਲੱਗਣ ਲੱਗ ਪਈ। ਹੁਣ ਤੁਸੀਂ ਦੱਸੋ ਕਿ ਮੈਂ ਹੁਣ ਕਿੱਥੇ ਜਾਵਾਂ? ਫਿਰ ਮੈਨੂੰ ਤਾਂ ਵਿਆਹ ਤੋਂ ਕੋਈ ਇਤਰਾਜ਼ ਨਹੀਂ ਸੀ, ਪਰ ਜਦੋਂ ਮੈਨੂੰ ਇਹ ਗੱਲਾਂ ਪਤਾ ਲੱਗੀਆਂ ਤਾਂ ਮੈਂ ਫਿਰ ਕੀ ਕਰਦੀ। ਮੈਨੂੰ ਜੀਤਾ ਭਾਬੀ ਦਾ ਸੱਚ ਪਤਾ ਲੱਗ ਗਿਆ। ਜਦੋਂ ਮੈਨੂੰ ਇਹਨਾਂ ਦੇ ਬੇਟੇ ਨੇ ਕਿਹਾ ਸੀ ਕਿ ਗੁਰਮੇਲ ਨੂੰ ਮੰਮੀ ਨੇ ਆਪਣੇ ਕੋਲ ਰੱਖਣਾ ਆ ਤੇ ਅਸੀਂ ਇਹਨੂੰ ਕੰਮ ਵਾਲੀ ਬਣਾ ਕੇ ਰੱਖਣਾ ਆ, ਤਾਂ ਮੇਰੀ ਤਾਂ ਪੈਰਾਂ ਹੇਠੋਂ ਜ਼ਮੀਨ ਹੀ ਨਿਕਲ ਗਈ, ਕਿਉਂਕਿ ਮੈਂ ਨਹੀਂ ਆਪਣੀ ਛੋਟੀ ਜਿਹੀ ਬੱਚੀ ਨੂੰ ਛੱਡ ਕੇ ਜਾ ਸਕਦੀ। ਇਹਨਾਂ ਨੇ ਪਤਾ ਨਹੀਂ ਮੇਰੀ ਬੱਚੀ ਦੇ ਨਾਲ ਕੀ ਕਰਨਾ ਆ, ਕੀ ਨਹੀਂ। ਇਸ ਕਰਕੇ ਮੈਂ ਡਰਦੀ ਮਾਰੀ ਘਰੋਂ ਭੱਜ ਗਈ ਕਿ ਮੈਂ ਚਲੋ ਕਿਤੇ ਹੋਰ ਰਹਿ ਲਵਾਂਗੀ ਤੇ ਕੰਮ ਕਰਕੇ ਆਪਣਾ ਤੇ ਕੁੜੀ ਦਾ ਪੇਟ ਭਰ ਸਕਾਂ, ਪਰ ਇਹਨਾਂ ਨੇ ਮੈਨੂੰ ਕਿਤੇ ਵੀ ਜਾਣ ਜੋਗੀ ਨਹੀਂ ਛੱਡਿਆ। ਫਿਰ ਇੱਕ ਦਿਨ ਮੈਂ ਕੁੜੀ ਦੀ ਦਵਾਈ ਲੈਣ ਗਈ ਸੀ ਤੇ ਚਾਚੀ ਨੇ ਮੇਰੇ ਤੇ ਗਲਤ ਇਲਜ਼ਾਮ ਲਗਾ ਦਿੱਤਾ। ਮੈਂ ਕਿਸੇ ਦੀ ਗੱਡੀ ਵਿੱਚ ਬੈਠ ਕੇ ਆ ਗਈ ਤੇ ਉਸ ਦੇ ਨਾਲ ਮਾਂ ਵੀ ਸੀ, ਪਰ ਚਾਚੀ ਨੇ ਮੈਨੂੰ ਕਿਹਾ ਕਿ ਇਹ ਇੱਕ ਇਕੱਲੇ ਮੁੰਡੇ ਦੇ ਨਾਲ ਆਈ ਆ ਤੇ ਘਰ ਦੇ ਵਿੱਚ ਹੁਣ ਵੀ ਇਹਨਾਂ ਨੇ ਇਹੀ ਰੌਲਾ ਪਾਇਆ ਹੋਇਆ ਆ ਕਿ ਇਹ ਗੱਡੀ ਵਾਲੇ ਮੁੰਡੇ ਕੋਲ ਹੀ ਗਈ ਆ। ਮੈਂ ਕਿਤੇ ਨਹੀਂ ਸੀ ਗਈ, ਬਸ ਮੈਂ ਤਾਂ ਆਪਣਾ ਕੋਈ ਰਹਿਣ ਬਸੇਰਾ ਰੱਬ ਰੱਬ ਲੱਭ ਰਹੀ ਸੀ ਕਿ ਕਿਤੇ ਮੈਨੂੰ ਜਗ੍ਹਾ ਮਿਲ ਜਾਵੇ। ਮੈਂ ਤਾਂ ਆਪਣੀ ਸੱਸ ਕੋਲ ਵੀ ਮਿੰਨਤਾਂ ਤਰਲੇ ਕਰਕੇ ਆਈ, ਪਰ ਮੈਨੂੰ ਤਾਂ ਉਹਨਾਂ ਨੇ ਵੀ ਨਹੀਂ ਰੱਖਿਆ। ਉਹਨਾਂ ਨੇ ਕਿਹਾ ਸੀ ਕਿ ਤੂੰ ਸਾਰਾ ਕੁਝ ਇੱਥੋਂ ਲੈ ਗਈ, ਪਹਿਲਾਂ ਤਾਂ ਸਾਨੂੰ ਲੁੱਟ ਕੇ ਖਾ ਗਈ ਤੇ ਹੁਣ ਤੂੰ ਫੇਰ ਆ ਗਈ। ਮੈਂ ਤਾਂ ਇਸ ਹੱਕ ਦੇ ਵਿੱਚ ਹੈ ਹੀ ਨਹੀਂ ਸੀ। ਮੈਨੂੰ ਤਾਂ ਜੀਤਾ ਭਾਬੀ ਤੇ ਸੋਨੂ ਵੀਰਾ ਧੱਕੇ ਦੇ ਨਾਲ ਉੱਥੋਂ ਲੈ ਆਏ। ਮੈਂ ਤਾਂ ਇਹਨਾਂ ਨੂੰ ਕਿਹਾ ਸੀ ਕੋਈ ਨਹੀਂ, ਜਿੱਦਾਂ ਮਰਜ਼ੀ ਆ, ਮੈਂ ਆਪਣੇ ਘਰ ਦੇ ਵਿੱਚ ਠੀਕ ਆ, ਪਰ ਇਹਨਾਂ ਦੇ ਮਨ ਦੇ ਵਿੱਚ ਲਾਲਚ ਪੈ ਗਿਆ ਸੀ ਪੈਸਿਆਂ ਦਾ ਵੀ ਜੇ ਅਸੀਂ ਸੰਦੀਪ ਨੂੰ ਘਰੇ ਲੈ ਕੇ ਆਵਾਂਗੇ ਤਾਂ ਸਾਨੂੰ ਅੱਠ ਲੱਖ ਰੁਪਈਆ ਮਿਲ ਜਾਵੇਗਾ। ਇਸ ਲਈ ਇਹ ਮੈਨੂੰ ਇੱਥੇ ਲੈ ਕੇ ਆ ਗਏ। ਪਰ ਜਦੋਂ ਤਾਂ ਪੈਸੇ ਸੀਗੇ ਇਹਨਾਂ ਨੇ ਮੇਰੀ ਬਹੁਤ ਕਦਰ ਕੀਤੀ, ਪਰ ਹੁਣ ਇਹਨਾਂ ਨੂੰ ਮੈਂ ਬੋਝ ਲੱਗਣ ਲੱਗ ਗਈ, ਇਹ ਮੇਰੀ ਬੇਕਦਰੀ ਕਰਨ ਲੱਗ ਗਏ।
ਭਾਬੀ ਤਾਂ ਮੇਰੇ ਤੋਂ ਘਰ ਦਾ ਵੀ ਸਾਰਾ ਕੰਮ ਕਰਵਾਉਂਦੀ ਆ ਤੇ ਮੈਨੂੰ ਕਿਤੇ ਜਾਣ ਵੀ ਨਹੀਂ ਦਿੰਦੇ, ਨਾ ਕੁਛ ਖਾਣ ਦਿੰਦੇ ਆ ਆਪਣੀ ਮਰਜ਼ੀ ਦਾ। ਹੁਣ ਤੁਸੀਂ ਦੱਸੋ ਇੱਥੇ ਮੈਂ ਕੀ ਕਰਾਂ? ਹੁਣ ਤੁਸੀਂ ਇਹ ਫੈਸਲਾ ਕਰਕੇ ਜਾਇਓ ਕਿ ਮੈਂ ਗਲਤ ਆ ਜਾਂ ਇਹ ਗਲਤ ਆ। ਹੁਣ ਸਾਰੀ ਗੱਲ ਤੁਸੀਂ ਸਮਝਾ ਕੇ ਜਾਇਓ ਇਹਨਾਂ ਨੂੰ, ਫਿਰ ਮੈਂ ਅੱਗੇ ਫੈਸਲਾ ਲਵਾਂਗੀ। ਜੇ ਮੈਂ ਵਿਆਹ ਕਰਵਾਉਣਾ ਤਾਂ ਮੈਂ ਆਪਣੀ ਬੇਟੀ ਨੂੰ ਨਾਲ ਹੀ ਲੈ ਕੇ ਜਾਣਾ ਆ, ਮੈਂ ਇੱਥੇ ਨਹੀਂ ਛੱਡ ਕੇ ਜਾਣਾ। ਮੈਨੂੰ ਕੋਈ ਪ੍ਰੋਬਲਮ ਨਹੀਂ ਤੁਹਾਨੂੰ, ਮੇਰਾ ਜਿੱਥੇ ਮਰਜ਼ੀ ਵਿਆਹ ਕਰ ਦਿਓ। ਹੁਣ ਮਾਮਾ ਮਾਮੀ ਦਾ ਕੀ ਫੈਸਲਾ ਹੋਵੇਗਾ? ਅੱਗੇ ਜਾਣਕਾਰੀ ਲਈ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ।